ਪੰਜਾਬ ਦੇ ਪਿੰਡਾਂ ਵਿੱਚ ਪੰਚਾਇਤਾਂ ਦੀਆਂ ਵੋਟਾਂ ਪੈਣੀਆਂ ਕਦੋਂ ਸ਼ੁਰੂ ਹੋਈਆਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਵੇਲੇ panchayat ਕਿਵੇਂ ਚੁਣੀ ਜਾਂਦੀ ਸੀ, ਕਿਉਂਕਿ ਉਦੋਂ ਵੋਟਾਂ ਤਾਂ ਪੈਂਦੀਆਂ ਨਹੀਂ ਸਨ, ਤੇ ਉਸ ਵੇਲੇ ਪੰਚਾਇਤਾਂ ਦੇ ਕੋਲੇ ਕਿਹੜੇ-ਕਿਹੜੇ ਅਧਿਕਾਰ ਹੁੰਦੇ ਸੀ, ਤੇ ਆਜ਼ਾਦ ਹਿੰਦੁਸਤਾਨ ਵਿੱਚ ਵੋਟਾਂ ਨਾਲ sarpanch ਚੁਣਨ ਦਾ ਸਿਸਟਮ ਕਦੋਂ ਹੋਂਦ ਵਿੱਚ ਆਇਆ? ਕੀ ਪਿੰਡ ਦੀ panchayat ਚੁਣਨ ਲਈ ਵੋਟਾਂ ਤੇ ਸਰਬਸੰਮਤੀ ਤੋਂ ਬਿਨਾਂ ਕੋਈ ਤੀਸਰਾ ਰਸਤਾ ਹੋਰ ਵੀ ਹੁੰਦਾ? ਇਹ ਸਾਰਾ ਕੁਝ ਸੁਣਨ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਲਾਈਕ ਤੇ ਸ਼ੇਅਰ ਵੀ ਕਰਿਓ ਅਤੇ ਸਾਡਾ YouTube channel Mulak Punjab subscribe ਜ਼ਰੂਰ ਕਰੋ। ਆਪਣੇ mulakpunjab ਦੇ ਪਿੰਡਾਂ ਵਿੱਚ Sarpanchi ਦੀਆਂ ਚੋਣਾਂ ਬਿਲਕੁਲ ਸਿਰ ਤੇ ਹੈ। ਪਿੰਡਾਂ ਦੇ ਬਜ਼ੁਰਗ ਸੱਥਾਂ ਵਿੱਚ ਬੈਠੇ ਕਿਆਸ ਅਰਾਈਆਂ ਲਗਾ ਰਹੇ ਨੇ, ਲੀਡਰ ਜੋੜ ਤੋੜ ਕਰ ਰਹੇ ਹੈ ਤੇ ਪ੍ਰਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਨੂੰ ਫੋਨ ਤੇ ਪਿੰਡਾਂ ਦੀ ਕਨਸੋ ਮਿਲਦੀ ਰਹਿੰਦੀ ਹੈ। ਪਰ ਆਓ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਪੌਣੇ ਦੋ ਸਦੀਆਂ ਪਹਿਲਾਂ ਆਪਣੇ ਸਿੱਖ ਰਾਜ ਵੇਲੇ ਪੰਚਾਇਤਾਂ ਕਿਹੋ ਜਿਹੀਆਂ ਹੁੰਦੀਆਂ ਸੀ ਅਤੇ ਉਦੋਂ ਫੈਸਲੇ ਕਿਵੇਂ ਕੀਤੇ ਜਾਂਦੇ ਸੀ। ਸਿੱਖ ਰਾਜ ਦੇ ਨਾਲ-ਨਾਲ Sarpanchi ਦੀਆਂ ਵੋਟਾਂ ਲਈ ਆਪਾਂ ਮੌਜੂਦਾ ਸਿਸਟਮ ਦੀ ਵੀ ਗੱਲ ਕਰਾਂਗੇ। ਆਓ ਸਿੱਖ ਰਾਜ ਤੋਂ ਸ਼ੁਰੂ ਕਰਦੇ ਹਾਂ। ਪੰਚਾਇਤਾਂ ਦਾ ਇਤਿਹਾਸ ਪਿੰਡਾਂ ਦੇ ਵਿੱਚ ਬਹੁਤ ਸਦੀਆਂ ਪੁਰਾਣਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਵੇਲੇ ਇਹ ਪੰਚਾਇਤਾਂ ਪਿੰਡਾਂ ਦਾ ਧੁਰਾ ਹੁੰਦੀਆਂ ਸੀ। ਪਿੰਡਾਂ ਦੇ ਸਾਰੇ ਛੋਟੇ-ਮੋਟੇ ਮਸਲੇ ਪਿੰਡ ਦੇ ਵਿੱਚ ਹੀ ਨਜਿੱਠ ਲਏ ਜਾਂਦੇ ਤੇ ਹਰ ਮਸਲੇ ਦਾ ਨਿਪਟਾਰਾ ਪਹਿਲੀ ਪੇਸ਼ੀ ਤੇ ਹੀ ਹੋ ਜਾਂਦਾ ਸੀ। ਤੇ ਉਸ ਵੇਲੇ ਦੀ panchayat ਵਿੱਚ ਪੰਜ ਮੈਂਬਰ ਹੁੰਦੇ ਸਨ। ਇੱਕ ਹਿਸਾਬ ਨਾਲ ਇਹ ਪਿੰਡ ਦੇ ਪੰਜ ਜੱਜਾਂ ਦੀ ਜਿਊਰੀ ਹੁੰਦੀ ਸੀ ਤੇ ਲੋਕਾਂ ਨੂੰ ਵੀ ਇਸ ਦਾ ਬਹੁਤ ਲਾਭ ਸੀ, ਕਿਉਂਕਿ ਬਿਨਾਂ ਖਰਚਾ ਕੀਤਿਆਂ, ਬਿਨਾਂ ਆਪਣਾ ਟਾਈਮ ਗਵਾਇਆਂ ਸ਼ਾਮ ਪੈਣ ਤੋਂ ਪਹਿਲਾਂ ਪਹਿਲਾਂ ਪਿੰਡ ਵਿੱਚ ਝਗੜੇ ਦਾ ਨਿਪਟਾਰਾ ਹੋ ਜਾਂਦਾ ਤੇ ਇਹ ਪੰਚ ਕਿਸੇ ਦੀ ਤਰਫਦਾਰੀ ਨਹੀਂ ਕਰਦੇ ਸਨ। ਸੱਚਾ ਸੁੱਚਾ ਫੈਸਲਾ ਲੋਕਾਂ ਦੇ ਸਾਹਮਣੇ ਆਉਂਦਾ, ਜਿਸ ਨੂੰ ਲੋਕ ਸਿਰ ਮੱਥੇ ਕਬੂਲ ਕਰਦੇ ਸੀ। ਅੰਗਰੇਜ਼ੀ ਸਾਮਰਾਜ ਦੇ ਰਾਜਨੀਤੀ ਦੇ ਮਾਹਰ ਵਿਦਵਾਨ ਸਰ ਜੌਹਨ ਮੈਲਕਮ ਨੂੰ ਜੇ ਪੜ੍ਹੀਏ ਤਾਂ ਉਸ ਨੇ ਇਹ ਸਿੱਖ ਰਾਜ ਦੀਆਂ ਪੰਚਾਇਤਾਂ ਆਪਣੇ ਅੱਖਾਂ ਨਾਲ ਵੇਖੀਆਂ ਤੇ ਉਸ ਨੇ ਅੰਗਰੇਜ਼ੀ ਹਿੰਦੁਸਤਾਨ ਵਿੱਚ ਇਹ ਖਾਲਸਾ ਰਾਜ ਦੇ ਮਾਡਲ ਤੇ ਪੰਚਾਇਤਾਂ ਬਣਾਉਣ ਦੀ ਸਿਫਾਰਿਸ਼ ਅੰਗਰੇਜ਼ ਗੌਰਮੈਂਟ ਨੂੰ ਵੀ ਕੀਤੀ ਸੀ, ਕਿਉਂਕਿ ਅੰਗਰੇਜ਼ੀ ਰਾਜ ਵਿੱਚ ਅਦਾਲਤਾਂ ਦਾ ਸਿਸਟਮ ਸੀ ਜਿਹੜਾ ਬਹੁਤ ਮਹਿੰਗਾ ਤੇ ਬਹੁਤ ਖੇਚਲ ਵਾਲਾ ਸਿਸਟਮ ਸੀ। ਸਰ ਜੌਹਨ ਮੈਲਕਮ ਇੰਨਾ ਮੁਤਾਸਰ ਹੋਇਆ ਸ਼ੇਰੇ ਪੰਜਾਬ ਦੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਕਿ ਉਸ ਨੇ ਜ਼ੋਰ ਦੇ ਕੇ ਆਖਿਆ ਕਿ ਅੰਗਰੇਜ਼ੀ ਰਾਜ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਇਹ ਪੰਚਾਇਤਾਂ ਵਾਲਾ ਸਿਸਟਮ ਜਲਦੀ ਅਪਣਾ ਲੈਣਾ ਚਾਹੀਦਾ ਤਾਂ ਕਿ ਆਮ ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਵਿਸ਼ਵਾਸ ਦੀ ਭਾਵਨਾ ਬਣੀ ਰਵੇ। ਤੇ ਸਿੱਖ ਰਾਜ ਵੇਲੇ ਜਿਹੜੀ ਪਿੰਡਾਂ ਵਿੱਚ panchayat ਹੁੰਦੀ ਸੀ, ਇਸ ਦੇ ਵਿੱਚ ਰਲਵੇਂ ਮਿਲਵੇਂ ਪੰਚ ਲਏ ਜਾਂਦੇ ਸੀ। ਮੰਨ ਲਓ ਪੰਜ ਪੰਚ ਹੈ, ਉਹਦੇ ਚੋਂ ਦੋ ਸਿੱਖ, ਦੋ ਮੁਸਲਮਾਨ ਤੇ ਇੱਕ ਹਿੰਦੂ, ਤਾਂ ਕਿ ਪਿੰਡ ਦਾ ਕੋਈ ਵੀ ਫੈਸਲਾ ਪੱਖਪਾਤ ਦੀ ਨਜ਼ਰ ਨਾਲ ਨਾ ਵੇਖਿਆ ਜਾਵੇ। ਤੇ ਬਾਕੀ ਦੂਸਰੇ ਤਰ੍ਹਾਂ ਦੀਆਂ ਪੰਚਾਇਤਾਂ ਵੀ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਹੁੰਦੀਆਂ ਸਨ, ਜੋ ਜਾਤ ਪਾਤ ਦੇ ਆਧਾਰ ਤੇ ਬਣਦੀਆਂ ਸੀ, ਕਿਉਂਕਿ ਹਿੰਦੂ ਸਮਾਜ ਵਿੱਚ ਅਣਗਿਣਤ ਬਰਾਦਰੀਆਂ ਸੀ ਤੇ ਇਸ ਲਈ ਹਰ ਇੱਕ ਜਾਤ ਬਰਾਦਰੀ ਦੀ ਆਪੋ ਆਪਣੀ panchayat ਵੀ ਹੁੰਦੀ ਸੀ। ਇਹ panchayat ਬਰਾਦਰੀ ਨਾਲ ਸੰਬੰਧਿਤ ਮਸਲਿਆਂ ਦੀ ਦੇਖਭਾਲ ਕਰਦੀ ਹੁੰਦੀ, ਕਿਉਂਕਿ ਉਦੋਂ ਹਰ ਇੱਕ ਬਰਾਦਰੀ ਦੇ ਵਿੱਚ ਜਨਮ, ਵਿਆਹ ਅਤੇ ਮੌਤ ਸੰਬੰਧੀ ਆਪੋ ਆਪਣੇ ਰੀਤੀ ਰਿਵਾਜ ਹੁੰਦੇ ਸੀ ਤੇ ਜੇ ਕੋਈ ਇਨਸਾਨ ਉਹਨਾਂ ਰੀਤੀ ਰਿਵਾਜਾਂ ਨੂੰ ਤੋੜਨ ਦਾ ਯਤਨ ਕਰਦਾ ਜਾਂ ਕੋਈ ਇਹੋ ਜਿਹਾ ਕੰਮ ਕਰਦਾ ਜਿਹਦੇ ਨਾਲ ਸਮਾਜ ਪ੍ਰਭਾਵਿਤ ਹੁੰਦਾ ਹੋਵੇ, ਤਾਂ ਇਹ panchayat ਉਸ ਇਨਸਾਨ ਨੂੰ ਸੱਥ ਵਿੱਚ ਸੱਦ ਕੇ ਜੁਰਮਾਨਾ ਲਾਉਂਦੀ ਹੁੰਦੀ ਤੇ ਜੇ ਗੁਨਾਹ ਹੀ ਕੋਈ ਇੰਨਾ ਜ਼ਿਆਦਾ ਵੱਡਾ ਹੁੰਦਾ ਤਾਂ ਫੇਰ ਉਸ ਇਨਸਾਨ ਨੂੰ ਬਰਾਦਰੀ ਵਿੱਚੋਂ ਵੀ ਛੇਕ ਦਿੱਤਾ ਜਾਂਦਾ ਸੀ, ਕਿਉਂਕਿ ਪਿੰਡਾਂ ਦੇ ਵਿੱਚ ਲੋਕਾਂ ਦਾ ਜਨ ਜੀਵਨ ਸਥਿਰ ਰੱਖਣ ਦੇ ਲਈ ਇਹ ਸਾਰੇ ਅਧਿਕਾਰ ਉਸ ਵੇਲੇ panchayat ਕੋਲੇ ਹੁੰਦੇ ਸੀ। ਤੇ ਜੇਕਰ ਕਿਸੇ ਪਰਿਵਾਰ ਦਾ ਕਿਸੇ ਕੁਦਰਤੀ ਆਫਤ ਦੇ ਵਿੱਚ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋ ਜਾਂਦਾ ਜਾਂ ਕਿਸੇ ਪਰਿਵਾਰ ਦੇ ਕਮਾਊ ਮੈਂਬਰ ਦੀ ਮੌਤ ਹੋ ਜਾਂਦੀ ਜਾਂ ਕੋਈ ਮਾਰੂ ਬਿਮਾਰੀ ਦੇ ਨਾਲ ਗਰਸਿਆ ਜਾਂਦਾ, ਤਾਂ ਇਹ panchayat ਆਪਣੀ ਬਰਾਦਰੀ ਵਿੱਚੋਂ ਮਾਇਆ ਇਕੱਠੀ ਕਰਕੇ ਉਸ ਪਰਿਵਾਰ ਦੀ ਮਾਇਕ ਸਹਾਇਤਾ ਵੀ ਕਰਦੀ ਹੁੰਦੀ ਸੀ। ਤੇ ਉਸ ਵੇਲੇ panchayat ਦੇ ਨੁਮਾਇੰਦੇ ਵੋਟਾਂ ਨਾਲ ਨਹੀਂ ਚੁਣੇ ਜਾਂਦੇ ਸੀ, ਕਿਉਂਕਿ ਵੋਟ ਸਿਸਟਮ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਲੈ ਕੇ ਆਏ ਹੈ ਤੇ ਸਿੱਖ ਰਾਜ ਵੇਲੇ ਸੁਲਝਿਆ ਹੋਇਆ ਤਜਰਬੇਕਾਰ ਤੇ ਦਾਨਸ਼ਮੰਦ ਇਨਸਾਨ ਹੀ ਇਸ panchayat ਦਾ ਮੈਂਬਰ ਬਣਦਾ ਹੁੰਦਾ ਸੀ। ਅਤੇ ਲਾਲਚ, ਬੇਈਮਾਨੀ ਜਾਂ ਰਿਸ਼ਵਤ ਇਸ ਚੀਜ਼ ਦਾ ਤਾਂ ਕਦੇ ਲੋਕਾਂ ਨੂੰ ਸੁਪਨਾ ਵੀ ਨਹੀਂ ਸੀ ਆਉਂਦਾ ਹੁੰਦਾ ਉਦੋਂ। ਜੇ ਕਿਸੇ ਪਿੰਡ ਵਿੱਚ ਇਹ ਪੰਚਾਂ ਦੀ ਚੋਣ ਕਰਨ ਵੇਲੇ ਇੱਕ ਤੋਂ ਜ਼ਿਆਦਾ ਲੋਕ ਹਰ ਇੱਕ ਮੁਹੱਲੇ ਵਿੱਚੋਂ ਆਪਣੇ ਆਪ ਨੂੰ ਦਾਅਵੇਦਾਰ ਸਮਝਦੇ ਹੋਣ, ਤਾਂ ਉਸ ਵੇਲੇ ਤਰੀਕਾ ਬੜਾ ਵਧੀਆ ਸੀ। ਸਾਰਿਆਂ ਦੇ ਨਾਮ ਦੀਆਂ ਲਿਖ ਕੇ ਪਰਚੀਆਂ ਪਾ ਦਿੱਤੀਆਂ ਜਾਂਦੀਆਂ, ਪੰਜ ਪਰਚੀਆਂ ਉਹਨਾਂ ਚੋਂ ਚੁੱਕ ਲਈਆਂ ਜਾਂਦੀਆਂ, ਜਿਨ੍ਹਾਂ ਜਿਨ੍ਹਾਂ ਦੇ ਨਾਮ ਆ ਜਾਂਦੇ ਉਹਨਾਂ ਨੂੰ ਪਿੰਡ ਦੇ ਪੰਚ ਨਿਯੁਕਤ ਕਰ ਦਿੱਤਾ ਜਾਂਦਾ। ਨਾ ਲੜਾਈ, ਨਾ ਝਗੜਾ, ਨਾ ਵੋਟਾਂ, ਕੁਛ ਨਹੀਂ ਸੀ ਹੁੰਦਾ ਉਸ ਵੇਲੇ। ਤੇ ਫੇਰ ਜਦੋਂ ਅੰਗਰੇਜ਼ਾਂ ਦਾ ਰਾਜ ਅਠਾਰਾਂ ਸੌ ਉਣੰਜਾ ਦੇ ਵਿੱਚ ਆਪਣੇ Mulak punjab ਤੇ ਹੋ ਗਿਆ, ਤਾਂ ਇਹਨਾਂ ਨੇ ਆਪਣੀ ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਪੰਜਾਬ ਦੇ ਪਿੰਡਾਂ ਵਿੱਚ ਵੀ ਲੈ ਆਂਦਾ, ਜਿਸ ਕਰਕੇ ਪਿੰਡਾਂ ਦੇ ਸਧਾਰਨ ਰੱਬ ਰੂਪ ਲੋਕ ਵੀ ਧੜੇਬੰਦੀ ਦਾ ਸ਼ਿਕਾਰ ਹੋਣ ਲੱਗ ਪਏ। ਤੇ ਫਿਰ ਉੱਨੀ ਸੌ ਸੰਤਾਲੀ 'ਚ ਆਜ਼ਾਦ ਹਿੰਦੁਸਤਾਨ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦੀ ਤਰਜ਼ ਤੇ ਪੰਚਾਇਤੀ ਸਿਸਟਮ ਇਸ ਸਰਕਾਰ ਨੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ। ਆਜ਼ਾਦ ਭਾਰਤ ਵਿੱਚ ਉੱਨੀ ਸੌ ਬਵੰਜਾ ਦੇ ਵਿੱਚ ਪੰਜਾਬ ਗ੍ਰਾਮ ਐਕਟ ਹੋਂਦ ਵਿੱਚ ਲਿਆਂਦਾ ਗਿਆ ਤੇ ਉਦੋਂ ਪਿੰਡ ਦੇ ਵੋਟਰ sarpanch ਦੀ ਸਿੱਧੀ ਚੋਣ ਕਰਦੇ ਹੁੰਦੇ ਸੀ ਤੇ ਪਿੰਡ ਦੇ ਪੰਚਾਂ ਦੀ ਗਿਣਤੀ ਪੰਜ ਤੋਂ ਲੈ ਕੇ ਤੇਰਾਂ ਤੱਕ ਵਧਾ ਦਿੱਤੀ ਗਈ ਸੀ ਤੇ ਆਬਾਦੀ ਦੇ ਹਿਸਾਬ ਨਾਲ ਦਲਿਤ ਭਾਈਚਾਰੇ ਵਿੱਚੋਂ ਵੀ ਇੱਕ ਪੰਚ ਚੁਣਨਾ ਲਾਜ਼ਮੀ ਹੁੰਦਾ ਸੀ ਤੇ ਇੱਕ ਔਰਤ ਨੂੰ ਵੀ ਪੰਚ ਬਣਾਉਣਾ ਲਾਜ਼ਮੀ ਹੁੰਦਾ ਸੀ। ਤੇ ਅੱਗੇ ਜਾ ਕੇ ਉੱਨੀ ਸੌ ਅਠੱਤਰ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਇੱਕ ਹੋਰ ਸਿਸਟਮ ਲਿਆਂਦਾ ਗਿਆ, ਕਿ ਪਿੰਡ ਦੇ ਵੋਟਰ ਪੰਚ ਚੁਣ ਲੈਣਗੇ ਤੇ ਪੰਚ ਅੱਗੇ ਸਰਪੰਚ ਦੀ ਚੋਣ ਕਰਨਗੇ। ਇਹ ਵੀ ਇੱਕ ਨਵਾਂ ਤਜਰਬਾ ਸੀ। ਤੇ ਉੱਨੀ ਸੌ ਬਾਨਵੇਂ ਤਰਾਨਵੇਂ ਤੱਕ ਤਾਂ panchayat ਦੇ ਨਾਮਜ਼ਦਗੀ ਕਾਗਜ਼ ਵੋਟਾਂ ਤੋਂ ਇੱਕ ਦਿਨ ਪਹਿਲਾਂ ਪਿੰਡ ਵਿੱਚ ਹੀ ਭਰੇ ਜਾਂਦੇ ਹੁੰਦੇ ਸੀ। ਤੇ ਫਿਰ ਸਮੇਂ ਦੇ ਨਾਲ-ਨਾਲ ਅੱਗੇ ਆ ਕੇ ਉੱਨੀ ਸੌ ਅਠਾਨਵੇਂ ਦੇ ਵਿੱਚ ਤਾਂ ਇਹ ਪਿੰਡ ਦੀਆਂ ਪੰਚਾਇਤਾਂ ਦੀਆਂ ਵੋਟਾਂ ਦਾ ਤਰੀਕਾ ਬਿਲਕੁਲ ਹੀ ਬਦਲ ਗਿਆ, ਕਿਉਂਕਿ ਭਾਰਤ ਦੇ ਸੰਵਿਧਾਨ ਵਿੱਚ ਇੱਕ ਹੋਰ ਸੋਧ ਕਰਕੇ ਇਹ ਲਾਜ਼ਮੀ ਕਰ ਦਿੱਤਾ ਗਿਆ ਕਿ ਕਿਸੇ ਵੀ ਪਿੰਡ ਵਿੱਚ ਜਿੰਨੀ ਦਲਿਤ ਭਾਈਚਾਰੇ ਦੀ ਆਬਾਦੀ ਹੋਵੇਗੀ, ਮੈਂਬਰਾਂ ਦੀ ਗਿਣਤੀ ਵੀ ਉਸ ਹਿਸਾਬ ਨਾਲ ਹੀ ਹੋਏਗੀ। ਅਤੇ ਸਰਪੰਚੀ ਦੀ ਚੋਣ ਲਈ ਵੀ ਰਿਜ਼ਰਵੇਸ਼ਨ ਲਾਗੂ ਹੋ ਗਈ ਸੀ। ਤੇ ਫਿਰ ਪੰਚਾਂ ਅਤੇ ਸਰਪੰਚਾਂ ਦਾ ਇੱਕ ਤਿਹਾਈ ਹਿੱਸਾ ਔਰਤਾਂ ਵਾਸਤੇ ਵੀ ਰਿਜ਼ਰਵ ਕੀਤਾ ਗਿਆ ਤੇ ਨਾਲ ਹੀ ਫਿਰ ਪਰਚੀ ਤੇ ਮੋਹਰ ਲੱਗਣੀ ਵੀ ਸ਼ੁਰੂ ਹੋ ਗਈ ਸੀ। ਤੇ ਫਿਰ ਇਹ ਹੌਲੀ-ਹੌਲੀ ਤਰੀਕਾ ਇੰਨਾ ਬਦਲ ਗਿਆ ਕਿ ਸ਼ਹਿਰਾਂ ਦੀ ਤਰਜ਼ ਤੇ ਪਿੰਡ ਦੇ ਪੰਚਾਂ ਦੀ ਚੋਣ ਵਾਰਡਬੰਦੀ ਦੇ ਆਧਾਰ ਤੇ ਹੋਣੀ ਸ਼ੁਰੂ ਹੋ ਗਈ। ਤੇ ਹੁਣ ਕੁਝ ਦਿਨਾਂ ਨੂੰ ਦੋ ਹਜ਼ਾਰ ਚੌਵੀ ਦੀਆਂ ਪਿੰਡ ਦੀਆਂ ਪੰਚਾਇਤਾਂ ਦੀਆਂ ਵੋਟਾਂ ਪੈਣ ਜਾ ਰਹੀਆਂ। ਇਸ ਵਾਰ ਸੋਸ਼ਲ ਮੀਡੀਆ ਵਿੱਚ ਇੱਕ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਪਿੰਡਾਂ ਵਿੱਚ ਵੋਟਾਂ ਪਾਉਣ ਦੀ ਬਜਾਏ ਜੇ ਪਿੰਡ ਦੀ panchayat ਸਰਬਸੰਮਤੀ ਨਾਲ ਚੁਣ ਲਈ ਜਾਵੇ ਤਾਂ ਇਸ ਦਾ ਪਿੰਡ ਨੂੰ ਕੁਝ ਲਾਭ ਹੋ ਸਕਦਾ ਹੈ। ਜਾਣੀ ਕਿ ਆਮ ਲੋਕਾਂ ਦੇ ਸਾਹਮਣੇ ਇਸ ਵੇਲੇ ਦੋ ਤਰੀਕੇ ਹੈ, ਇੱਕ ਵੋਟਾਂ ਤੇ ਦੂਸਰਾ ਸਰਬਸੰਮਤੀ। ਪਰ ਆਪਾਂ ਸਾਰੇ ਪੰਜਾਬ ਦੇ ਸਿੱਖਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਨੇ ਜਿਹੜਾ ਸਾਨੂੰ ਤਰੀਕਾ ਦਿੱਤਾ ਹੈ ਉਹ ਇਹਨਾਂ ਦੋਨਾਂ ਨਾਲੋਂ ਹੀ ਵੱਖਰਾ ਹੈ। ਉਹ ਤੀਸਰਾ ਤਰੀਕਾ ਹੀ ਅਲੱਗ ਹੈ, ਜਿਹਦੇ ਨਾਲ ਜੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋਗੇ ਸਿੱਖ ਕੌਮ ਦੇ ਬਹੁਤ ਬਹੁਤ ਵੱਡੇ ਫੈਸਲੇ ਹੁੰਦੇ ਰਹੇ ਹੈ। ਅਸੀਂ ਉਹ ਤਰੀਕਾ ਇਹ ਪਿੰਡ ਦੀ panchayat ਚੁਣਨ ਵੇਲੇ ਲਾਗੂ ਕਰਨ ਵਿੱਚ ਪਛੜੇ ਕਿਉਂ ਹੋਏ ਆ? ਉਸ ਤੀਸਰੇ ਤਰੀਕੇ ਦੀ ਗੱਲ ਵੀ ਕਰਦੇ ਆਂ, ਪਰ ਪਹਿਲਾਂ ਆਪਾਂ ਇਹਨਾਂ ਦੋ ਤਰੀਕਿਆਂ ਬਾਰੇ ਦੇਖ ਲਈਏ ਕਿ ਜਦੋਂ ਵੋਟਾਂ ਨਾਲ ਪਿੰਡ ਦੇ ਵਿੱਚ panchayat ਚੁਣੀ ਜਾਂਦੀ ਹੈ ਤੇ ਇੱਕ ਤੇ ਪਿੰਡ ਦਾ ਮਾਹੌਲ ਤਣਾਅ ਵਾਲਾ ਬਣ ਜਾਂਦਾ ਹੈ ਤੇ ਦੂਸਰਾ ਦੋਨਾਂ ਜਾਂ ਤਿੰਨਾਂ ਧਿਰਾਂ ਵੱਲੋਂ ਆਪਣਾ ਅੱਡੀ ਚੋਟੀ ਦਾ ਜ਼ੋਰ ਹਰ ਇੱਕ ਵੋਟ ਨੂੰ ਆਪਣੇ ਵੱਲ ਖਿੱਚਣ ਲਈ ਲਾਇਆ ਜਾਂਦਾ ਹੈ। ਤੇ ਇਸ ਕੰਮ ਲਈ ਪਿੰਡਾਂ ਵਿੱਚ ਜੋ ਕੁਝ ਵਰਤਦਾ ਉਹ ਤੁਸੀਂ ਮੇਰੇ ਨਾਲੋਂ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਹੋ। ਤੇ ਦੂਸਰਾ ਤਰੀਕਾ ਹੁੰਦਾ ਸਰਬਸੰਮਤੀ। ਅਸਲ ਵਿੱਚ ਇਹ ਸਰਬਸੰਮਤੀ ਨਹੀਂ ਹੁੰਦੀ, ਇਹ ਬਹੁਸੰਮਤੀ ਹੁੰਦੀ ਹੈ। ਸਰਬਸੰਮਤੀ ਦਾ ਮਤਲਬ ਹੁੰਦਾ ਸਾਰੇ ਲੋਕ ਸਾਰੇ ਲੋਕ ਇੱਕ ਪਾਸੇ ਕਦੇ ਵੀ ਖੁਸ਼ ਨਹੀਂ ਹੁੰਦੇ, ਇਸ ਦਾ ਸੌ ਪਰਸੈਂਟ ਰਿਜ਼ਲਟ ਨਹੀਂ ਹੁੰਦਾ। ਬਹੁਸੰਮਤੀ ਹੁੰਦੀ ਹੈ ਜਦੋਂ ਪਿੰਡ ਦਾ ਬਹੁਤਾ ਹਿੱਸਾ ਕਿਸੇ ਇੱਕ ਇਨਸਾਨ ਦੇ ਪੱਖ ਵਿੱਚ ਗਵਾਹੀ ਭਰ ਦੇਵੇ ਤਾਂ ਉਸ ਨੂੰ ਪਿੰਡ ਦਾ ਨੁਮਾਇੰਦਾ ਚੁਣਿਆ ਜਾ ਸਕਦਾ ਹੈ। ਇਸ ਦੇ ਨਾਲ ਪਿੰਡ ਦਾ ਖਰਚਾ ਹੋਣੋਂ ਵੀ ਬਚ ਜਾਂਦਾ ਹੈ। ਉਹੀ ਪੈਸਾ ਪਿੰਡ ਦੀ ਜੇ ਭਲਾਈ ਤੇ ਲੱਗ ਜਾਵੇ ਤਾਂ ਪਿੰਡ ਦਾ ਕੋਈ ਮੂੰਹ ਮੱਥਾ ਵੀ ਸਵਰ ਸਕਦਾ ਹੈ। ਪਰ ਜਿਹੜਾ ਤੀਸਰਾ ਤਰੀਕਾ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ ਸੀ ਕਿ ਮੰਨ ਲਓ ਕਿਸੇ ਪਿੰਡ ਵਿੱਚ ਦੋ ਜਾਂ ਤਿੰਨ ਬੰਦੇ ਸਰਪੰਚੀ ਦੇ ਦਾਅਵੇਦਾਰ ਬਣ ਗਏ, ਤਿੰਨੇ ਹੀ ਉਹ ਸਰਦੇ ਪੁੱਜਦੇ ਇਨਸਾਨ, ਆਪੋ ਆਪਣਾ ਜ਼ੋਰ ਲਾਉਣ ਲਈ ਪੱਬਾਂ ਭਾਰ ਖੜੇ ਨੇ। ਪਰ ਕਿਉਂ ਨਾ ਉਹਨਾਂ ਦਾ ਆਪਸ ਵਿੱਚ ਤਮਾਸ਼ਾ ਦੇਖਣ ਦੀ ਬਜਾਏ ਜੇ ਉਹਨਾਂ ਸੂਝਵਾਨ ਪੁਰਸ਼ਾਂ ਨੂੰ ਇਕੱਠੇ ਕਰਕੇ ਧਾਰਮਿਕ ਸਥਾਨ ਤੇ, ਮੰਨ ਲਓ ਗੁਰਦੁਆਰਾ ਸਾਹਿਬ ਵਿੱਚ ਲਿਆ ਕੇ ਉਹਨਾਂ ਤਿੰਨਾਂ ਦੇ ਨਾਮ ਦੀਆਂ ਪਰਚੀਆਂ ਲਿਖ ਕੇ ਗੁਰੂ ਸਾਹਿਬ ਅੱਗੇ ਰੱਖ ਕੇ ਅਰਦਾਸ ਕਰਕੇ ਉਹਨਾਂ ਤਿੰਨਾਂ ਚੋਂ ਕੋਈ ਇੱਕ ਪਰਚੀ ਚੁੱਕ ਲਈ ਜਾਵੇ ਤਾਂ ਗੁਰੂ ਦੀ ਚਰਨ ਸ਼ਰਨ ਵਿੱਚ ਪਿੰਡ ਦੇ ਆਗੂ ਦਾ ਫੈਸਲਾ ਸਹਿਜੇ ਹੀ ਹੋ ਸਕਦਾ ਹੈ। ਬੇਲੋੜੇ ਖਰਚੇ, ਵਾਧੂ ਦੀਆਂ ਲੜਾਈਆਂ ਅਤੇ ਬਿਨਾਂ ਪੱਖਪਾਤ ਤੋਂ ਪਿੰਡ ਦੀ ਸੁਚੱਜੀ panchayat ਇਸ ਤਰੀਕੇ ਵੀ ਚੁਣੀ ਜਾ ਸਕਦੀ ਹੈ। ਆਓ ਇਸ ਵਾਰ ਦੇਖਦੇ ਹਾਂ, ਵੋਟਾਂ ਦੀ ਦੌੜ ਜਿੱਤ ਕੇ ਵੀ ਬਹੁਤ ਸਾਰੀਆਂ ਪੰਚਾਇਤਾਂ ਹੋਂਦ ਵਿੱਚ ਆਉਣਗੀਆਂ, ਸਰਬਸੰਮਤੀ ਦੇ ਨਾਲ ਵੀ ਕੁਝ ਪਰਸੈਂਟ ਪੰਚਾਇਤਾਂ ਚੁਣੀਆਂ ਜਾਣਗੀਆਂ, ਪਰ ਪੰਜਾਬ ਦੇ ਵਿੱਚੋਂ ਦੇਖਾਂਗੇ ਉਹ ਕਿਹੜਾ ਭਾਗਾਂ ਵਾਲਾ ਪਿੰਡ ਹੋਏਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਓਟ ਆਸਰਾ ਰੱਖ ਕੇ, ਉਸ ਦੀ ਹਜ਼ੂਰੀ ਵਿੱਚ ਪਰਚੀਆਂ ਰੱਖ ਕੇ ਆਪਣੇ ਪਿੰਡ ਦਾ ਨੁਮਾਇੰਦਾ ਚੁਣਨ ਨੂੰ ਪਹਿਲ ਦੇਵੇਗਾ। ਰੱਬ ਕਰੇ ਕਿਸੇ ਵੀ ਪਿੰਡ ਦੇ ਵਿੱਚ ਜੇ ਇਸ ਤਰ੍ਹਾਂ ਨਾਲ ਸਿਲੈਕਸ਼ਨ ਹੋਈ ਤਾਂ ਕਮੈਂਟ ਬਾਕਸ ਦੇ ਵਿੱਚ ਉਸ ਪਿੰਡ ਦਾ ਨਾਮ ਆਉਂਦੇ ਜਾਂਦੇ ਜ਼ਰੂਰ ਲਿਖ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦੀ ਹੋਵਾਂਗਾ। ਚੈਨਲ mulakpunjab ਦੀ ਟੀਮ ਨੂੰ ਇੱਥੇ ਹੀ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।